ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕੋਈ ਜਾਣਕਾਰੀ ਨਹੀਂ, ਇਹਦੇ ਵਿੱਚ ਆਪਾਂ ਇਹ ਦੱਸਾਂਗੇ ਕਿ ਆਪਾਂ ਬੋਲਣਾ ਸਿੱਖੀਏ ਤਾਂ ਹੌਲੀ ਹੌਲੀ ਜਾਣਕਾਰੀ ਆਪਣੀ ਜ਼ਿਆਦਾ ਵੱਧਦੀ ਆ ਭਾਸ਼ਾ ਦੇ ਅਨੁਸਾਰ। ਕੋਈ ਵੀ ਜਿਹੜਾ ਬੰਦਾ ਹੈਗਾ ਅਣਜਾਣ, ਜਿਹਨੂੰ ਇੱਕ ਸਾਲ ਹੋ ਗਿਆ ਆਏ ਨੂੰ, ਜਾਂ ਜਿਹਨੂੰ ਛੇ ਮਹੀਨੇ ਹੋ ਗਏ ਆਏ ਨੂੰ, ਜਾਂ ਜਿਹਨੂੰ ਹਜੇ ਦੋ ਕੁ ਸਾਲ ਹੋਇਆ, ਬੋਲੀ ਜਮਾਂ ਨਹੀਂ ਆਉਂਦੀ। ਮੇਰੇ ਵਰਗੇ ਇਨਸਾਨ ਨੂੰ ਇਸ ਟਾਈਮ ਮੈਂ ਜ਼ੀਰੋ 'ਤੇ ਆ, ਮੈਨੂੰ ਜਮਾਂ ਬੋਲੀ ਨਹੀਂ ਆਉਂਦੀ ਬਿਲਕੁਲ, ਇੱਕ ਪਰਸੈਂਟ ਮਸਾਂ ਹੀ ਕਹਿ ਦਈਏ, ਲੱਲਾ ਭੱਬਾ ਲਾ ਕੇ ਧੱਕੇ ਧੁੱਕੇ ਨਾਲ ਆਪਾਂ ਬੋਲਦੇ ਹਾਂ। ਹੌਸਲਾ ਰੱਖ ਕੇ ਬੋਲਣਾ ਸਿੱਖੀਏ, ਆਪਾਂ ਬਹੁਤ ਚੀਜ਼ਾਂ ਨੇ ਜਿਹੜੀਆਂ ਅਚੀਵ ਕਰ ਸਕਦੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ। ਕੋਈ ਵੀ ਭਾਸ਼ਾ ਹੋਵੇ, ਕੋਈ ਵੀ ਚੀਜ਼ ਹੋਵੇ, ਸਿੱਖਣ ਨੂੰ ਬਹੁਤਾ ਟਾਈਮ ਨਹੀਂ ਲੱਗਦਾ। ਮੈਂ ਅੱਠ ਮਹੀਨਿਆਂ ਦੇ ਵਿੱਚ ਇੱਥੇ ਆਇਆ ਅਤੇ ਅੱਠ ਨੌ ਮਹੀਨਿਆਂ ਦੇ ਵਿੱਚ ਵਿੱਚ ਮੈਂ ਕਾਫੀ ਗੱਲਾਂ ਨੇ ਜਿਹੜੀਆਂ ਉਹਦੀਆਂ ਯਾਦ ਕੀਤੀਆਂ ਸਵੇਰੇ, ਜਿਹੜੀਆਂ ਮੇਨ ਮੇਨ ਗੱਲਾਂ ਇਹ ਗੋਰੇ ਬੋਲਦੇ ਨੇ ਇਟਲੀ ਦੇ ਵਿੱਚ। ਜਿਹੜੀਆਂ ਗੱਲਾਂ ਆਪਾਂ ਨੂੰ ਨਹੀਂ ਸਮਝ ਆਉਂਦੀਆਂ, ਆਪਾਂ ਗੂਗਲ ਤੋਂ ਲਾ ਕੇ ਟਰਾਂਸਲੇਟ, ਉੱਥੋਂ ਆਪਾਂ ਜ਼ਿਆਦਾਤਰ ਇਹਨਾਂ ਨੂੰ ਦੱਸਦੇ ਹਾਂ ਮਾਲਕਾਂ ਨੂੰ। ਪਰ ਕਈ ਵਾਰੀ ਇਹ ਹੁੰਦਾ ਕਿ ਆਪਾਂ ਨੂੰ ਬਹੁਤ ਡਿਫੀਕਲਟ ਲੱਗਦਾ, ਬਹੁਤ ਔਖਾ ਲੱਗਦਾ ਸਿੱਖਣਾ। ਪਹਿਲਾਂ ਮੈਨੂੰ ਬਹੁਤ ਔਖਾ ਲੱਗਦਾ ਹੁੰਦਾ ਸੀ। ਪਹਿਲੀ ਵਾਰ ਮੈਂ ਗਿਣਤੀ ਪੜ੍ਹੀ, ਫਿਰ ਮੈਂ ਹੌਲੀ ਹੌਲੀ ਨਾਮ ਸਿੱਖੇ ਚੀਜ਼ਾਂ ਦੇ। ਪਹਿਲੀ ਗੱਲ ਤਾਂ ਮੈਨੂੰ ਆਪਾਂ ਜਿਵੇਂ ਹੁਣ ਕਹਿੰਦੇ ਆ ਬੋਨੋ ਸੇਰਾ, ਬੋਨੋ ਨੋਤੇ ਕਹਿ ਦਿੰਦੇ ਆ, ਪਰ ਉਹ ਚੀਜ਼ ਮੈਨੂੰ ਸਮਝ ਨਹੀਂ ਸੀ ਹੁੰਦੀ ਵੀ ਇਹਦਾ ਮਤਲਬ ਕੀ ਹੁੰਦਾ। ਪਰ ਹੌਲੀ ਹੌਲੀ ਜਦੋਂ ਮੈਂ ਕੋਸ਼ਿਸ਼ ਕੀਤੀ ਪੜ੍ਹਨ ਦੀ, ਲਿਖਣ ਦੀ, ਸੋਚਣ ਦੀ, ਫਿਰ ਆਪਾਂ ਹੌਲੀ ਹੌਲੀ ਤੇਜ਼ ਹੁੰਦੇ ਗਏ। ਹੌਸਲਾ ਰੱਖ ਕੇ ਤੁਸੀਂ ਗੱਲ ਕਰਨੀ ਸਿੱਖੋ। ਇਸ ਵੀਡੀਓ ਦੇ ਵਿੱਚ ਇਹੀ ਹੈ ਇੱਕ ਚੀਜ਼, ਮੈਂ ਹੌਸਲਾ ਰੱਖ ਕੇ ਹਰ ਕਿਸੇ ਨਾਲ ਗੱਲ ਕਰਦਾ, ਚਾਹੇ ਗਲਤ ਬੋਲਾਂ। ਪਹਿਲਾਂ ਮੈਂ ਕਹਿੰਦਾ ਸੀ ਪਰਸੋਨੇ, ਉਹ ਫਿਰ ਉਹ ਕਹਿੰਦੇ ਵੀ ਤੁਸੀਂ ਬੰਦਿਆਂ ਨੂੰ ਕਹਿੰਦੇ ਨੇ ਪਰਸਿਓਨੇ। ਫਿਰ ਵੀ ਆਪਾਂ ਮਤਲਬ ਇੱਕ ਅੱਧਾ ਲਫ਼ਜ਼ ਗਲਤ ਬੋਲਦੇ ਹਾਂ, ਹਜੇ ਆਪਾਂ ਇੱਥੇ ਜੰਮੇ ਪਲੇ ਨਹੀਂ, ਨਵੇਂ ਆਏ ਹਾਂ। ਆਪਣੇ ਰਾਜ ਦੇ ਵਿੱਚ ਜਦੋਂ ਗੋਰੇ ਕੰਮ ਕਰਦੇ ਸੀ, ਪੜ੍ਹਨ ਲਿਖਣ ਆਉਂਦੇ ਸੀ ਜਾਂ ਕੁਛ ਵੀ ਕਰਦੇ ਸੀਗੇ, ਆਪਣੀ ਪੰਜਾਬੀ ਉਹਨਾਂ ਨੂੰ ਬਹੁਤ ਔਖੀ ਲੱਗਦੀ ਸੀ ਬੋਲਣੀ। ਅੱਜ ਸੌ ਸਾਲ ਬਾਅਦ, ਡੇਢ ਸੌ ਸਾਲ ਬਾਅਦ ਵੀ ਆਪਾਂ ਇੱਥੇ ਆ ਕੇ ਜਦ ਹੁਣ ਬੋਲਦੇ ਹਾਂ ਭਾਸ਼ਾ, ਆਪਾਂ ਨੂੰ ਤਾਂ ਔਖੀ ਲੱਗਦੀ ਆ। ਹੌਲੀ ਹੌਲੀ ਬਹੁਤ ਬੰਦੇ ਨੇ ਜਿਹੜੇ ਭਾਸ਼ਾ ਦੇ ਆਧਾਰ 'ਤੇ ਬਹੁਤ ਬੰਦੇ ਜਿਹੜੇ ਅੱਜ ਮਾਲਕ ਬਣੇ ਹੋਏ ਨੇ, ਆਪੋ ਆਪਣੇ ਕੰਮ ਕਰਦੇ ਆ। ਆਪਾਂ ਵੀ ਜ਼ੀਰੋ ਲੈਵਲ 'ਤੇ ਹੈਗੇ ਆ। ਹੌਸਲਾ ਰੱਖ ਕੇ, ਮੇਨ ਥੰਬਨੇਲ ਇਹਦਾ ਇਹੀ ਹੈ ਵੀਡੀਓ ਦਾ ਵੀ ਹੌਸਲਾ ਰੱਖ ਕੇ ਬੋਲਣਾ ਸਿੱਖੀਏ, ਆਪਾਂ ਨੂੰ ਭਾਸ਼ਾ ਹੌਲੀ ਹੌਲੀ ਆ ਜਾਊਗੀ। ਤੁਹਾਡੇ ਨਾਲ ਨਾਲ ਮੈਂ ਵੀ ਹਜੇ ਜ਼ੀਰੋ 'ਤੇ ਆ। ਜਿਹੜੇ ਬੰਦੇ ਇਸ ਟਾਈਮ ਸਾਲ ਡੇਢ ਸਾਲ ਹੋਇਆ, ਬੋਲੀ ਕਿਸੇ ਨੂੰ ਵੀ ਸਮਝ ਆਉਂਦੀ ਹੋਈ ਨਹੀਂ, ਬੰਦਾ ਕਹਿੰਦਾ ਵੀਰੇ ਕੀ ਕਹਿੰਦਾ ਬੰਦਾ। ਇਸ ਕਰਕੇ ਇਟਲੀ 'ਚ ਜੇ ਆਪਾਂ ਰਹਿੰਦੇ ਹਾਂ ਤਾਂ ਭਾਸ਼ਾ ਕੋਈ ਔਖੀ ਨਹੀਂ ਜੇ ਆਪਾਂ ਸਿੱਖਣ 'ਤੇ ਆਈਏ, ਵੈਸੇ ਉਹ ਡਿਫੀਕਲਟ ਆ ਬਾਕੀ ਲੋਕਾਂ ਦੇ ਹਿਸਾਬ ਨਾਲ। ਧੰਨਵਾਦ।